ਸਾਰਾ ਓਰੀਜਨਲ ਆ।
ਹੂੰ
ਟਾਇਰ ਪੱਖੇ ਤੁਸੀਂ ਸਾਰੇ ਦੇਖ ਸਕਦੇ ਹੋ ਵੀ ਹੈਗੇ ਨੇ ਅੱਧੇ ਤੋਂ ਉੱਪਰ ਹਨਾ।
ਹਾਂ, ਇਹ ਜਾਣੀ ਕਿ ਟਰੈਕਟਰ ਮੋਡੀਫਾਈ ਕੀਤਾ ਵਾ, ਇਹਦਾ ਇੰਜਨ ਚੇਂਜ ਕੀਤਾ ਵਾ ਜੀ।
ਇੰਜਨ ਚੇਂਜ ਕੀਤਾ ਹੋਇਆ ਹੈਗਾ।
ਇਹਦੇ ਮੈਂ ਦੋ ਹਜ਼ਾਰ ਦਸ ਮਾਡਲ ਸਿੰਪਸਨ ਇੰਜਨ ਕਾ ਇਹਦੇ ਵਿੱਚ ਰੱਖਿਆ ਹੋਇਆ ਜੀ।
ਨਿਊ ਹਾਲੈਂਡ ਵਾਲਿਆਂ ਦਾ।
ਹਾਂਜੀ ਹੋ ਹਾਂਜੀ, ਹੁੱਕ ਬਹੁਤ ਭਾਰੀ ਲੱਗੀ ਹੋਈ ਟਰੈਕਟਰ ਨੂੰ।
ਦੂਜੀ ਲੱਗੀ ਹੋਈ ਆ। ਲੈ ਹੁੱਕ ਦਿਖਾਈ ਭੱਟੀ ਮਾੜਾ ਜਿਹਾ ਪਿੱਛੋਂ। ਲਓ ਵੀ ਸੱਜਣੋ, ਹੁੱਕ ਕਹਿੰਦੇ ਬਹੁਤ ਮਜ਼ਬੂਤ ਲੱਗੀ ਹੋਈ ਆ।
ਬੈਟਰੀ ਜਮਾਂ ਨਵੀਂ ਹੈ ਜੀ।
ਬੈਟਰੀ ਜਮਾ ਨਵੀਂ ਆ। ਇਹ ਟਾਇਰ ਦੂਜੇ ਪਏ ਨੇ।
ਇਹ ਆਪਣਾ ਵਿਦਾ ਆਪਣਾ ਵਿਦਆਊਟ ਸਕੂਟਰ ਗੇਅਰ ਤੋਂ ਹੈ ਜੀ। ਇਹਦੇ ਨਾਲ ਸਕੂਟਰ ਗੇਅਰ 'ਚ ਵੀ ਆਇਆ, ਉਹ ਕੱਲਾ ਆ ਇਕਵੰਜਾ ਜ਼ੀਰੋ ਤਿੰਨ 'ਚ।
ਇਹ ਇਕਵੰਜਾ ਜ਼ੀਰੋ ਤਿੰਨ ਐਸ ਆ ਗਈ।
ਇਹ ਹਾਂ ਹਾਂਜੀ ਹਾਂ, ਜਿਹੜਾ ਐਸ ਦਾ ਇਹਦੇ ਵਿੱਚ ਜਿਹੜੇ ਦੂਜੇ ਨਾਰਮਲ ਗੇਅਰ ਆਉਂਦੇ ਆ, ਉਦਾਂ ਹੀ ਗੇਅਰ ਨੇ ਇਹਦੇ ਜੀ।
ਠੀਕ ਆ ਜੀ। ਤੇ ਇਹ ਦੋ ਹਜ਼ਾਰ ਪੰਜ ਮਾਡਲ ਆ।
ਪੰਜ ਮਾਡਲ ਹੈ ਜੀ।
ਇਹ ਸਾਰਾ ਓਰੀਜਨਲ, ਸਾਰਾ ਓਰੀਜਨਲ ਆ, ਕਲਰ ਵਗੈਰਾ ਵੀ ਸਾਰਾ ਓਰੀਜਨਲ।
ਹਾਂਜੀ, ਸਾਰਾ ਓਰੀਜਨਲ ਹੈ ਜੀ। ਬਿਲਕੁਲ ਬਿਲਕੁਲ ਜੀ।
ਤੇ ਜੇ ਇਹਦੀ ਆਈ, ਇਹ ਕਿੰਨਾ ਮਾਡਲ ਆ ਬਈ?
ਹਾਂਜੀ, ਇਹ ਦੋ ਹਜ਼ਾਰ ਤੇਰਾਂ ਜੀ, ਪੰਜਾਬ ਨੰਬਰ ਹੈ ਜੀ, ਸੈਕਿੰਡ ਓਨਰ ਹੈ ਜੀ।
ਦੋ ਹਜ਼ਾਰ ਤੇਰਾਂ ਮਾਡਲ ਆ। ਲੋ ਵੀ ਸੱਜਣੋ, ਅੱਜ ਆ ਗਏ ਸ਼ਹਿਰ ਰੋਪੜ ਬਾਈ ਜੱਗੂ ਕੋਲੇ, ਤੇ ਇਹ ਵੀਡੀਓ ਦੇ ਵਿੱਚ ਬਿਲਕੁਲ ਜਾਇਜ਼ ਰੇਟ ਦੇ ਵਿੱਚ ਜਿਹੜੇ ਟਰੈਕਟਰ ਹੋਣਗੇ ਉਹ ਦਿਖਾਵਾਂਗੇ। ਸਿਰਫ ਲੱਖ ਰੁਪਏ ਤੋਂ ਕੀਮਤ ਸ਼ੁਰੂ ਹੋਊਗੀ, ਤਿੰਨ ਲੱਖ ਤੱਕ ਜਾ ਕੇ ਖਤਮ ਹੋ ਜੂ। ਤੇ ਮੇਰੇ ਨਾਲ ਨੇ ਬਾਈ ਜੱਗੂ।
ਸਤਿ ਸ਼੍ਰੀ ਅਕਾਲ ਵੀਰੇ।
ਹੋਰ ਕਿਵੇਂ ਹੋ ਬਾਈ?
ਬਹੁਤ ਬਹੁਤ ਵਧੀਆ ਵੀਰੇ।
ਤੇ ਕਿਵੇਂ ਕੰਮਕਾਰ?
ਕੰਮ ਕਾਰ ਵੀਰੇ ਵਧੀਆ, ਮਹਾਰਾਜ ਦੀ ਕਿਰਪਾ ਜੀ।
ਤੇ ਜਿੰਨੇ ਆਹ ਟਰੈਕਟਰ ਨੇ, ਜਿਵੇਂ ਮੈਂ ਕਿਹਾ ਵੀ ਇੱਕ ਲੱਖ ਤੋਂ ਸ਼ੁਰੂ ਤੇ ਤਿੰਨ ਲੱਖ ਤੱਕ ਖਤਮ ਹੋ ਜੂ।
ਬਿਲਕੁਲ ਜੀ, ਬਿਲਕੁਲ, ਹਾਂਜੀ
ਤੇ ਇੱਕ ਤਾਂ ਜਿਹੜਾ ਆਪਾਂ ਸ਼ਹਿਰ ਰੋਪੜ ਖੜੇ ਆ, ਚੰਡੀਗੜ੍ਹ ਜਿਹੜਾ ਮੇਨ ਰੋਡ ਤੇ
ਹਾਂਜੀ। ਚੰਡੀਗੜ੍ਹ ਆਨੰਦਪੁਰ ਸਾਹਿਬ ਹਾਈਵੇ ਤੇ ਹੀ ਆਪਣੀ ਸਾਰੀਆਂ ਏਜੰਸੀਆਂ ਇਕੱਠੀਆਂ ਨੇ।
ਏਜੰਸੀਆਂ ਵਾਲੇ ਮੰਡੀ ਦੇ ਵਿੱਚ ਖੜੇ ਆ, ਗੁਰਦੁਆਰਾ ਭੱਠਾ ਸਾਹਿਬ ਦੇ ਨੇੜੇ।
ਹਾਂ, ਇਹ ਹਾਂਜੀ, ਇਹ ਟਰੈਕਟਰ ਸਾਰੇ ਏਜੰਸੀਆਂ ਵਾਲੇ ਨੇ।
ਮਤਲਬ ਏਜੰਸੀਆਂ ਵਾਲੇ ਟਰੈਕਟਰ ਜਿਹੜੇ ਕੱਟੇ ਹੋਣਗੇ, ਮਤਲਬ ਕਿਸਾਨ ਭਰਾਵਾਂ ਦੇ ਜਿਹੜੇ ਘਰੋਂ ਆਏ ਹੋਏ ਨੇ ਉਹ ਟਰੈਕਟਰ ਤੁਸੀਂ ਕੱਟੇ ਹੋਏ ਨੇ।
ਹਾਂਜੀ ਹਾਂਜੀ ਹਾਂਜੀ, ਬਿਲਕੁਲ ਜੀ, ਬਿਲਕੁਲ। ਹਾਂਜੀ, ਆਲ ਓਰੀਜਨਲ ਆ ਟਰੈਕਟਰ ਤੇ ਕੋਈ ਰੰਗ ਪਾਲਸ਼ ਕੁਝ ਨਹੀਂ ਵੱਜਿਆ ਵਾ, ਜਿਵੇਂ ਜੱਟ ਦੇ ਘਰ ਤੇ ਆਵੇ ਉਦਾਂ ਹੀ ਟਰੈਕਟਰ ਖੜੇ ਨੇ ਜੀ।
ਮਤਲਬ ਕਾਗਜ਼ਾਂ ਪੱਤਰਾਂ ਦੀ ਫੁੱਲ ਗਾਰੰਟੀ ਹੈ ਤੇ ਸਾਰੇ ਓਰੀਜਨਲ ਹੋਣਗੇ, ਪੰਜਾਬ ਦੇ ਨੰਬਰ ਹੋਣਗੇ।
ਬਿਲਕੁਲ ਜੀ, ਬਿਲਕੁਲ ਜੀ, ਬਿਲਕੁਲ। ਪੰਜਾਬ ਨੰਬਰ ਆਉਣਾ
ਤੇ ਆਪਾਂ ਸ਼ੁਰੂ ਕਰ ਲੈਣੇ ਸਵਰਾਜ ਸੱਤ ਸੌ ਪੈਂਤੀ ਤੋਂ। ਇਹ ਕਿੰਨਾ ਮਾਡਲ ਆ ਬਾਈ?
ਬਿਲ ਇਹ ਦੋ ਹਜ਼ਾਰ ਛੇ ਮਾਡਲ ਹੈ ਜੀ।
ਦੋ ਹਜ਼ਾਰ ਛੇ ਮਾਡਲ ਆ। ਕੰਡੀਸ਼ਨ ਜਮਾ ਤੁਸੀਂ ਕਹਤਾ ਵੀ ਓਰੀਜਨਲ ਹੀ ਆ, ਸਾਰਾ ਓਰੀਜਨਲ ਆ।
ਹਾਂ, ਸਾਰਾ ਓਰੀਜਨਲ ਹੈ ਜੀ। ਹੂੰ ਹੂੰ ਹਾਂ, ਮੁੱਲ ਟਾਇਰ ਸੱਤਰ ਰੁਪਏ।
ਟਾਇਰ ਪੱਖੇ ਤੁਸੀਂ ਸਾਰੇ ਦੇਖ ਸਕਦੇ ਹੋ ਵੀ ਹੈਗੇ ਨੇ ਅੱਧੇ ਤੋਂ ਉੱਪਰ ਹਨਾ। ਤੇ ਇਹਦੀ ਡਿਮਾਂਡ
ਇਹਦੀ ਡਿਮਾਂਡ ਦੋ ਲੱਖ ਤੀਹ ਹਜ਼ਾਰ ਹੈ ਜੀ।
ਦੋ ਲੱਖ ਤੀਹ ਹਜ਼ਾਰ, ਮੌਕੇ ਤੇ ਕਿੰਨੇ ਦਾ ਬਣ ਜੂਗਾ?
ਮੌਕੇ ਤੇ ਕਰ ਦਾਂਗੇ ਪੰਦਰਾਂ ਹਜ਼ਾਰ ਦਾ ਡਿਸਕਾਊਂਟ ਜੀ,
ਪੰਦਰਾਂ ਹਜ਼ਾਰ ਦਾ ਡਿਸਕਾਊਂਟ, ਦੋ ਹਜ਼ਾਰ ਵੀਹ ਹਜ਼ਾਰ ਹੋ ਜੂ, ਦੋ ਦਸ ਚ ਬਣ ਜੂ।
ਕਰ ਦਾਂਗੇ, ਕੋਈ ਗੱਲ ਨਹੀਂ।
ਲੋ ਵੀ ਸੱਜਣੋ, ਦੋ ਦਸ ਚ ਬਣ ਜੂਗਾ। ਤੇ ਆਹ ਜਿਹੜਾ ਮੈਸੀ ਖੜਾ ਹੈਗਾ,
ਇਹ ਵੀ ਜੀ ਮਾਡਲ ਪੁਰਾਣਾ ਹੈ, ਇਹ ਜਾਣੀ ਕਿ ਟਰੈਕਟਰ ਮੋਡੀਫਾਈ ਕੀਤਾ ਵਾ, ਇਹਦਾ ਇੰਜਨ ਚੇਂਜ ਕੀਤਾ ਵਾ ਜੀ।
ਇੰਜਨ ਚੇਂਜ ਕੀਤਾ ਹੋਇਆ ਹੈਗਾ
ਇਹਦੇ ਮੈਂ ਦੋ ਹਜ਼ਾਰ ਦਸ ਮਾਡਲ ਸਿੰਪਸਨ ਇੰਜਨ ਕਾ ਇਹਦੇ ਵਿੱਚ ਰੱਖਿਆ ਹੋਇਆ ਜੀ।
ਨਿਊ ਹਾਲੈਂਡ ਵਾਲਿਆਂ ਦਾ, ਬੱਤੀ ਵੀਹ ਦਾ,
ਹਾਂਜੀ, ਹਾਲੈਂਡ ਦਾ ਜੀ। ਬਾਕੀ ਮੁਰਲਾ, ਹਾਂਜੀ, ਬੱਤੀ ਬੱਤੀ ਤੀਹ ਦਾ ਜੀ।
ਬੱਤੀ ਤੀਹ ਦਾ, ਹਿੱਸਾ ਵਗੈਰਾ ਸਾਰਾ।
ਬਾਕੀ ਮੁਰਲਾ ਹਿੱਸਾ ਚੇਂਜ ਹੈ ਜੀ। ਬੰਪਰ ਦੇਖੋ ਕਿੰਨਾ ਵਧੀਆ ਲੱਗਿਆ ਵਾ।
ਅਰੇ ਰੇਸ ਵੀ ਦੂਜੀ ਲੱਗੀ ਹੋਈ ਆ।
ਬੈਟਰੀ, ਹਾਂਜੀ, ਹੁੱਕ ਬਹੁਤ ਭਾਰੀ ਲੱਗੀ ਹੋਈ ਟਰੈਕਟਰ ਨੂੰ।
ਲੈ ਹੁੱਕ ਦਿਖਾਈ ਭੱਟੀ ਮਾੜਾ ਜਿਹਾ ਪਿੱਛੋਂ। ਲਓ ਵੀ ਸੱਜਣੋ, ਹੁੱਕ ਕਹਿੰਦੇ ਬਹੁਤ ਮਜ਼ਬੂਤ ਲੱਗੀ ਹੋਈ ਆ।
ਬੈਟਰੀ ਜਮਾਂ ਨਵੀਂ ਹੈ ਜੀ।
ਬੈਟਰੀ ਜਮਾ ਨਵੀਂ ਆ,
ਟਾਇਰ ਵੀ ਹੈਗੇ ਆ ਚਾਲੀ ਪੈਸੇ, ਪੱਕੇ ਟਾਇਰ ਆ।
ਪੱਕੇ ਟਾਇਰ ਆ।
ਹਾਂਜੀ,
ਤੇ ਜੇ ਇਹਦੀ ਡਿਮਾਂਡ ਦੀ ਗੱਲ ਕਰੀਏ,
ਇਹਦੀ ਡਿਮਾਂਡ ਸਿਰਫ ਇੱਕ ਲੱਖ ਪੰਦਰਾਂ ਹਜ਼ਾਰ ਹੈ ਜੀ। ਬਾਕੀ ਸਭ ਤੋਂ ਬੜੀ ਗੱਲ, ਟਰੈਕਟਰ ਕਿਤੋਂ ਵੀ ਲੀਕ ਨਹੀਂ ਹੈਗਾ।
ਟਰੈਕਟਰ ਕਿਤੋਂ ਵੀ ਲੀਕ ਨਹੀਂ, ਪੂਰੇ ਲੱਖ ਚ ਬਣ ਜੂ।
ਹਾਂਜੀ, ਲੱਖ ਚ ਦੇ ਦਾਂਗੇ ਜੀ।
ਲੋ ਵੀ ਸੱਜਣੋ, ਪੂਰੇ ਲੱਖ ਚ ਆ ਟਰੈਕਟਰ ਬਣ, ਲਾਸਟ ਰੇਟ ਹੈ।
ਲਾਸਟ ਰੇਟ ਆ ਬਾਈ ਬਸ ਵੀ। ਹਾਂ
ਆ ਆ ਗਿਆ ਮਹਿੰਦਰਾ ਵਾਲਿਆਂ ਦਾ ਦੋ ਸੌ ਪਝੱਤਰ।
ਬਿਲਕੁਲ ਜੀ।
ਇਹ ਕਿੰਨਾ ਮਾਡਲ ਹੈ?
ਇਹ ਦੋ ਹਜ਼ਾਰ ਸੱਤ ਮਾਡਲ ਹੈ ਜੀ।
ਦੋ ਹਜ਼ਾਰ ਸੱਤ ਮਾਡਲ ਹੈ।
ਹਾਂਜੀ।
ਤੇ ਇਹਦੀ ਡਿਮਾਂਡ ਦੀ ਗੱਲ ਕਰੀਏ?
ਇਹਦੀ ਡਿਮਾਂਡ ਜੀ ਹੈਗੀ ਆ ਦੋ ਲੱਖ ਪੈਂਹਠ ਹਜ਼ਾਰ ਰੁਪਈਆ ਜੀ।
ਦੋ ਲੱਖ ਪੈਂਹਠ ਹਜ਼ਾਰ। ਟਾਇਰ ਪਿਛਲੇ ਤਾਂ ਨਵੇਂ ਨੇ, ਜਮਾ ਨਵੇਂ ਨੇ ਪਿਛਲੇ ਤਾਂ।
ਟਾਇਰ ਜਮਾਂ ਹੀ ਨਵੇਂ ਆ ਜੀ। ਹਾਂਜੀ।
ਦੋ ਲੱਖ ਪੈਂਹਠ, ਢਾਈ ਹਜ਼ਾਰ, ਢਾਈ ਲੱਖ ਚ ਬਣ ਜੂ।
ਢਾਈ ਦੇ ਹਾਂ ਦੇ ਦਾਂਗੇ, ਕੋਈ ਗੱਲ।
ਲਓ ਵੀ ਸੱਜਣੋ, ਢਾਈ ਲੱਖ ਚ ਆ ਬਣ ਜੂਗਾ। ਇੱਧਰ ਆ ਗਿਆ ਜੌਂਡੀਅਰ ਇਕਵੰਜਾ ਜ਼ੀਰੋ ਤਿੰਨ ਐਸ।
ਇਹ ਐਸ ਹੈ ਜੀ। ਇਹ ਆਪਣਾ ਵਿਦਾ ਆਪਣਾ ਵਿਦਆਊਟ ਸਕੂਟਰ ਗੇਅਰ ਤੋਂ ਹੈ ਜੀ।
ਇਹ ਟਾਇਰ ਦੂਜੇ ਪਏ ਨੇ।
ਇਹਦੇ ਨਾਲ ਸਕੂਟਰ ਗੇਅਰ 'ਚ ਵੀ ਆਇਆ, ਉਹ ਕੱਲਾ ਆ ਇਕਵੰਜਾ ਜ਼ੀਰੋ ਤਿੰਨ 'ਚ।
ਇਹ ਇਕਵੰਜਾ ਜ਼ੀਰੋ ਤਿੰਨ ਐਸ ਆ ਗਈ।
ਹਾਂ ਹਾਂਜੀ ਹਾਂ, ਜਿਹੜਾ ਐਸ ਦਾ ਇਹਦੇ ਵਿੱਚ ਜਿਹੜੇ ਦੂਜੇ ਨਾਰਮਲ ਗੇਅਰ ਆਉਂਦੇ ਆ, ਉਦਾਂ ਹੀ ਗੇਅਰ ਨੇ ਇਹਦੇ।
ਠੀਕ ਆ ਜੀ। ਤੇ ਇਹਦੀ ਡਿਮਾਂਡ ਕੀ ਆ?
ਇਹਦੀ ਡਿਮਾਂਡ ਦੋ ਲੱਖ ਵੀਹ ਹਜ਼ਾਰ ਹੈ ਜੀ।
ਦੋ ਲੱਖ ਵੀਹ ਹਜ਼ਾਰ ਚ।
ਹਾਂਜੀ ਬਿਲਕੁਲ ਜੀ।
ਮੌਕੇ ਤੇ ਕਿੰਨੇ ਦਾ ਬਣ ਜੂ?
ਮੌਕੇ ਤੇ ਲਾਸਟ ਦੋ ਲੱਖ ਦਾ ਦੇ ਦਾਂਗੇ ਜੀ।
ਲਓ ਵੀ ਸੱਜਣੋ, ਲਾਸਟ ਦੋ ਲੱਖ ਦਾ ਇਹ ਬਣ ਜੂ ਜੌਂਡੀਅਰ ਇਕਵੰਜਾ ਜ਼ੀਰੋ ਤਿੰਨ ਐਸ।
ਹਾਂਜੀ
ਤੇ ਇੱਧਰ ਆ ਗਿਆ ਮਹਿੰਦਰਾ ਪੰਜ ਸੌ ਪਝੱਤਰ ਡੀ I।
ਬਿਲਕੁਲ ਜੀ, ਬਿਲਕੁਲ ਜੀ।
ਇਹ ਕਿੰਨਾ ਮਾਡਲ ਆ ਬਈ?
ਇਹ ਦੋ ਹਜ਼ਾਰ ਪੰਜ ਮਾਡਲ ਹੈ ਜੀ।
ਦੋ ਹਜ਼ਾਰ ਪੰਜ ਮਾਡਲ ਆ। ਇਹ ਸਾਰਾ ਓਰੀਜਨਲ, ਸਾਰਾ ਓਰੀਜਨਲ ਆ, ਕਲਰ ਵਗੈਰਾ ਵੀ ਸਾਰਾ ਓਰੀਜਨਲ।
ਹਾਂਜੀ, ਸਾਰਾ ਓਰੀਜਨਲ ਹੈ ਜੀ। ਬਿਲਕੁਲ ਬਿਲਕੁਲ ਜੀ।
ਤੇ ਜੇ ਇਹਦੀ ਡਿਮਾਂਡ ਦੀ ਗੱਲ ਕਰੀਏ, ਇਹਦੀ ਕਿੰਨੇ ਦੀ ਡਿਮਾਂਡ?
ਇਹਦੀ ਦੋ ਲੱਖ ਪੈਂਹਠ ਹਜ਼ਾਰ ਹੈ ਜੀ।
ਦੋ ਲੱਖ ਪੈਂਹਠ ਹਜ਼ਾਰ।
ਹਾਂਜੀ, ਦਸ ਹਜ਼ਾਰ ਦਾ ਕਰ ਦਾਂਗੇ ਡਿਸਕਾਊਂਟ ਜੀ, ਕੋਈ ਗੱਲ ਨਹੀਂ।
ਮੌਕੇ ਤੇ ਇਹ ਵੀ ਢਾਈ ਦਾ ਬਣ ਜੂਗਾ, ਢਾਈ ਦਾ ਬਣ ਜੂ। ਤੇ ਇੱਧਰ ਆ ਗਿਆ ਮੈਸੀ ਦੋ ਸੌ ਇਕਤਾਲੀ ਡੀ I।
ਹਾਂਜੀ,
ਇਹ ਕਿੰਨਾ ਮਾਡਲ ਆ ਬਈ?
ਇਹ ਦੋ ਹਜ਼ਾਰ ਤੇਰਾਂ ਜੀ, ਪੰਜਾਬ ਨੰਬਰ ਹੈ ਜੀ, ਸੈਕਿੰਡ ਓਨਰ ਹੈ ਜੀ।
ਦੋ ਹਜ਼ਾਰ ਤੇਰਾਂ ਮਾਡਲ ਆ, ਸੈਕਿੰਡ ਓਨਰ ਆ, ਪੰਜਾਬ ਨੰਬਰ ਆ। ਤੇ ਇਹਦੀ ਡਿਮਾਂਡ ਕੀ ਆ?
ਇਹਦੀ ਡਿਮਾਂਡ ਹੈਗੀ ਹੈ ਤਿੰਨ ਲੱਖ ਤੀਹ ਹਜ਼ਾਰ ਰੁਪਈਆ ਜੀ।
ਤਿੰਨ ਲੱਖ ਤੀਹ ਹਜ਼ਾਰ। ਮੌਕੇ ਤੇ ਕਿੰਨੇ ਦਾ ਬਣ ਜੂਗਾ?
ਬਿਲਕੁਲ ਜੀ। ਇਹਦਾ ਵੀ ਕਰ ਦਾਂਗੇ ਪੱਚੀ ਹਜ਼ਾਰ ਦਾ ਡਿਸਕਾਊਂਟ।
ਚਲੋ ਉੱਪਰਲਾ ਤੀਹ ਹਜ਼ਾਰ ਹੀ ਡਾ ਦੇ, ਪੂਰੇ ਤਿੰਨ ਲੱਖ ਚ ਇਹ ਬਣ ਜੂ। ਜਿਵੇਂ ਮੈਂ ਦੱਸਿਆ ਸੀ ਵੀ ਲੱਖ ਰੁਪਏ ਤੋਂ ਸ਼ੁਰੂ ਆ ਤੇ ਤਿੰਨ ਲੱਖ ਚ ਇਹ ਟਰੈਕਟਰ ਖਤਮ ਹੋ ਜਾਊਗਾ। ਤੇ ਇੱਕ ਤਾਂ ਬਾਈ
ਬਿਲਕੁਲ ਜੀ। ਯਾਨੀ ਕਿ ਆਪਾਂ ਲਾਸਟ ਰੇਟ ਦੱਸਿਆ ਜੀ, ਇਹ ਸਿਰਫ ਦੇਣੇ ਵਾਲੇ ਹੀ ਆਪਾਂ ਨੇ ਟਰੈਕਟਰ।
ਠੀਕ ਹੈ, ਤੇ ਜਿਹੜਾ ਤੁਹਾਡਾ ਮੋਬਾਈਲ ਨੰਬਰ ਆ ਉਹ ਦੱਸ ਦਿਓ।
ਮੋਬਾਈਲ ਆਪਣਾ ਇਕਿਆਸੀ ਚਾਰ ਸੌ ਇਕਾਹਠ ਅਠੱਤਰ ਸੱਤ ਸੌ ਨੱਬੇ ਜੀ।
ਬਾਕੀ ਜਿਹੜਾ ਮੋਬਾਈਲ ਨੰਬਰ ਆ ਬਾਈ ਦਾ ਸਕਰੀਨ ਤੇ ਚੱਲੀ ਜਾਂਦਾ। ਜਿਨ੍ਹਾਂ ਨੇ ਵੀ ਇਹਨਾਂ ਟਰੈਕਟਰਾਂ 'ਚ ਕੋਈ ਵੀ ਟਰੈਕਟਰ ਲੈਣਾ ਤਾਂ ਬਾਈ ਨਾਲ ਸੰਪਰਕ ਕਰ ਲਿਓ, ਨਹੀਂ ਸ਼ਹਿਰ ਰੋਪੜ ਆ ਜਿਓ।
ਬਿਲਕੁਲ ਜੀ, ਬਿਲਕੁਲ ਜੀ।
ਤਾਂ ਧੰਨਵਾਦ, ਮਿਹਰਬਾਨੀ।